ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਨਾਂ ਤੇ ਏਡੇ ਏਡੇ ਪ੍ਰੋਗਰਾਮ ਕਰ ਰਹੀ ਹੈ ਤੇ ਦੂਜੇ ਪਾਸੇ ਇਸ ਮਾਤਾ ਨੇ ਆਪਦੇ ਛੇ ਪੁੱਤਰ ਗਵਾ ਲਏ ਨੇ। ਕੀ ਇਹ ਯੁੱਧ ਨਸ਼ਿਆਂ ਵਿਰੁੱਧ ਹੈ? ਕਿਵੇਂ ਕਿਵੇਂ ਇਹਨਾਂ ਦੀ ਹੁੰਦੀ ਹੈ ਮਾਤਾ ਡੈਥ?
ਇਹਨਾਂ ਦੀ ਆ ਵੀ ਚਿੱਟਾ ਲਾਉਂਦਾ ਸੀ ਤੇ ਘਰੇ ਪੁੱਛਦੇ ਸਾਂ, ਆਂਦਾ ਮੈਂ ਲਾਉ ਲਾਉਂਦਾ ਹੀ ਨਹੀਂ ਗਾ, ਐਵੇਂ ਲੋਕੀ ਝੂਠ ਕਰਦਾ ਹੈ।
ਹਾਂ। ਹੂੰ ਹੂੰ
ਤੇ ਇਹਨੂੰ ਵੀ ਕਹਿੰਦੀ ਸਾਂ, ਇਹ ਵੀ ਕਹਿੰਦਾ ਸੀ ਨਹੀਂ ਮੰਮੀ ਮੈਂ ਨਹੀਂ ਲਾਉਣਾ। ਇਹ ਛੇ ਮੁੰਡੇ ਸੀ, ਸੱਤਵਾਂ ਘਰ ਵਾਲਾ।
ਛੇ ਦੇ ਛੇ ਮੁੰਡੇ ਹੀ ਚਲੇ ਗਏ।
ਹਾਂ, ਛੇ ਦੇ ਛੇ ਮੁੰਡੇ ਚਲੇ ਗਏ ਨੇ, ਤੁਸੀਂ ਆਪ ਹੀ ਦੇਖੀ ਜਾਂਦੇ ਜੇ।
ਹੂੰ ਘਰ ਹੀ ਖਾਲੀ ਹੋ ਗਿਆ ਹੈ ਤੁਹਾਡਾ।
ਹਾਂਜੀ, ਖਾਲੀ ਹੋ ਗਏ, ਖਾਲੀ। ਅਸੀਂ ਦੋ ਨੌ ਸੱਸ ਆਏ। ਮੈਂ ਕਹਿੰਦੀ ਸਾਂ ਵੀ ਚੱਲ ਮੇਰਾ ਆ ਪੁੱਤਰ ਫਿਰਦਾ, ਮੈਂ ਦੂਜੇ ਮੁੰਡੇ ਨਹੀਂ ਬੁੱਝੇ ਸੀਗੇ ਇਹਦੇ ਸਿਰ ਤੇ, ਤੇ ਉਹ ਵੀ ਮੈਨੂੰ ਛੱਡ ਗਿਆ, ਮੇਰੇ ਵਿੱਚੇ ਬਾਹਰ ਸੱਟ ਗਿਆ।
ਹੂੰ
ਮੈਂ ਹੁਣ ਕਿੰਦੇ ਜੋਗੀ ਰਹਿ ਗਈ।
ਹੂੰ
ਹਾਂਜੀ,
ਫੋਟੋਆਂ ਰਹਿ ਗਈਆਂ ਕੱਲੀਆਂ ਹੱਥਾਂ 'ਚ ਜੀ, ਬੰਦੇ ਚਲੇ ਗਏ ਹੈ।
ਹਾਂਜੀ, ਬਸ ਫੋਟੋ ਹੀ ਰਹਿ ਗਈ, ਬਸ ਬੰਦੇ ਚਲੇ ਗਏ।
ਚਲੇ ਗਏ, ਚਲੇ।
ਨਾ ਹੁਣ ਸਾਡਾ ਕੋਈ ਕਰਨ ਕਮਾਵਣ ਵਾਲਾ ਹੈਗਾ, ਨਾ ਸਾਨੂੰ ਕੋਈ ਖਾਵਣ, ਨਾ ਨੌ ਸਾਸੀ ਆਏ ਅਸੀਂ।
ਹਾਂ
ਇੰਨੇ ਮੈਂ ਮੁੰਡੇ ਵੀ ਐਡੇ ਵਕਤ ਨਾ ਪਾਲਿਆ ਸੀ ਤੇ ਵੇਖ ਲੈ ਮਿੰਟਾਂ ਦੇ ਵਿੱਚ ਗਏ ਚਲੇ ਗੜ ਪਿੱਛੜ। ਇੱਕ ਹੁਣ ਉਹਨਾਂ ਦੇ ਮਗਰ ਅਸੀਂ ਮਾਰ ਨਹੀਂ ਸਕਨੇ ਆ ਵੀ ਉਹ ਮੁੱਕ ਗਿਆ, ਅਸੀਂ ਵੀ ਮੁੱਕ ਜਾਈਏ ਤੇ ਚਲੋ ਨਿਬੜ ਜਾ ਸੀ ਕੰਮ।
ਹਾਂ ਘਰ ਸੁੰਨਾ ਹੋ ਜਾਣਾ, ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਾ ਰਹਿਣਾ, ਕੱਲੀਆਂ ਔਰਤਾਂ ਨੇ ਰਹਿ ਜਾਣਾ ਤੇ ਉਹ ਵੀ ਕਿਹਦੇ ਆਸਰੇ ਇਹ ਕੋਈ ਪਤਾ ਨਹੀਂ।
ਅੱਗੋਂ ਮੇਰਾ ਪੁੱਤਰ ਪਿਆ ਉਵੇਂ ਧਰੂ ਕੇ ਪਰਾਂ ਸੱਟਿਆ ਪਿਆ ਨਹਿਰ ਤੋਂ ਪਾਰ ਬੂਟਾਂ ਦੇ ਵਿੱਚ।
ਬੂਟਿਆਂ ਦੇ ਵਿੱਚ ਕੀ ਹਾਲਤ ਸੀ ਉਦੋਂ ਉੱਥੇ ਪਿਆ ਸੀ ਉਹ?
ਹਾਂਜੀ, ਉਵੇਂ ਪਿਆ ਸੀ, ਮੁੱਕਾ ਪਿਆ ਸੀ। ਤੇ ਜਿਹੜਾ ਮੁੰਡਾ ਨਾਲ ਸੀ, ਜਿਹੜਾ ਟੀਕੇ ਦੇ ਲਾਉਣ ਵਾਲਾ, ਆਪ ਤਾਂ ਘਰੇ ਆ ਗਿਆ ਤੇ ਉਹਨੂੰ ਵਿੱਚੇ ਛੱਡ ਆਇਆ।
ਹੂੰ ਉੱਥੇ ਕਿੱਥੇ ਵੇਚਦੀ ਆ ਉਹ?
ਉਹ ਧੱਕੇ ਵਾਸਤੇ।
ਧੱਕੇ ਬਸਤੀ।
ਹਾਂਜੀ, ਬਾਬੇ ਘੋੜਾ ਦੀ ਥਾਂ ਤੇ।
ਇਹ ਧੱਕਾ ਬਸਤੀ ਕਿੱਥੇ ਰਹਿ ਜਾਂਦੀ ਹੈ?
ਉਹ ਗਿੱਦੜ ਪਿੰਡ ਤੋਂ ਅੱਗੇ ਪਿੱਛੇ।
ਗਿੱਦੜ ਪਿੰਡੀ ਤੋਂ ਅੱਗੇ।
ਹਾਂ, ਪਿੱਛੇ।
ਉੱਥੇ ਚਿੱਟਾ ਵਿਕਦਾ?
ਹਾਂਜੀ, ਫੁੱਲ ਵਟਾ ਫੁੱਲ ਵਿਕਦਾ ਹੈ।
ਅਸੀਂ ਇਸ ਵਕਤ ਸ਼ੇਰੇਵਾਲਾ ਪਿੰਡ ਦੇ ਵਿੱਚ ਹਾਂ, ਲੁਧਿਆਣਾ ਜ਼ਿਲ੍ਹਾ ਦਾ ਪਿੰਡ ਹੈ, ਜਿੱਥੇ ਮੇਰੇ ਨਾਲ ਇਹ ਮਾਤਾ ਬੈਠੇ ਨੇ। ਮੈਂ ਕੈਮਰਾਮੈਨ ਨੂੰ ਕਹੂੰ ਪਿੱਛੇ ਹੋ ਕੇ ਇੱਕ ਵਾਰ ਸਾਰੀ ਤਸਵੀਰ ਦਿਖਾ ਦੇਵੇ। ਤੇ ਇਹਨਾਂ ਮਾਤਾ ਦੇ ਨਾਲ ਬੈਠੀਆਂ ਮਾਤਾਵਾਂ ਦੇ ਹੱਥ ਦੇ ਵਿੱਚ ਫੋਟੋਆਂ ਨੇ। ਇਹ ਫੋਟੋਆਂ ਨੇ ਇਸੇ ਹੀ ਮਾਤਾ ਦੇ ਪੁੱਤਰਾਂ ਦੀਆਂ, ਜਿਹੜੇ ਇੱਕ ਇੱਕ ਕਰਕੇ ਭੇਂਟ ਚੜ੍ਹ ਗਏ ਹੈ, ਕੋਈ ਕਿਸੇ ਨਸ਼ੇ ਦੀ, ਕੋਈ ਕਿਸੇ ਨਸ਼ੇ ਦੀ। ਹੁਣ ਤਾਜ਼ੇ ਦੋ ਪੁੱਤ, ਇੱਕ ਪੁੱਤ ਚਲੇ ਗਏ, ਇੱਕ ਪੁੱਤ ਦੀ ਤਾਂ ਹੁਣੇ ਮੌਤ ਹੋਈ ਹੈ, ਉਹ ਵੀ ਚਿੱਟੇ ਕਰਕੇ। ਤਾਂ ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਨਾਂ ਤੇ ਏਡੇ ਏਡੇ ਪ੍ਰੋਗਰਾਮ ਕਰ ਰਹੀ ਹੈ ਤੇ ਦੂਜੇ ਪਾਸੇ ਇਸ ਮਾਤਾ ਨੇ ਆਪਦੇ ਛੇ ਪੁੱਤਰ ਗਵਾ ਲਏ ਨੇ। ਇੱਕ ਘਰ ਦੇ ਵਿੱਚੋਂ ਛੇ ਬੱਚਿਆਂ ਦਾ ਚਲੇ ਜਾਣਾ ਕਿੱਡੀ ਵੱਡੀ ਸੱਟ ਆ ਉਸ ਪਰਿਵਾਰ ਦੇ ਉੱਤੇ। ਕੀ ਇਹ ਯੁੱਧ ਨਸ਼ਿਆਂ ਵਿਰੁੱਧ ਹੈ? ਕੀ ਇਸ ਤਰੀਕੇ ਨਾਲ ਨਸ਼ਾ ਖਤਮ ਹੋਵੇਗਾ? ਕੀ ਇਸ ਤਰੀਕੇ ਨਾਲ ਮਾਵਾਂ ਵਿਲਕਦੀਆਂ ਰਹਿ ਜਾਣਗੀਆਂ? ਇੱਕ ਮਜ਼ਦੂਰ ਪਰਿਵਾਰ ਦੀ ਮਾਤਾ ਹੈ, ਘਰ ਦੀ ਹਲਾ ਹਾਲਤ ਵੀ ਬਹੁਤ ਮਾੜੀ ਹੈ। ਮਾਤਾ ਜਿਹੜੀ ਹੈ ਉਹ ਛੇ ਪੁੱਤਰ, ਪਤੀ ਗਵਾ ਚੁੱਕੀ ਹੈ, ਨਾਲ ਭੈਣ ਬੈਠੀ ਹੈ ਇਸ ਮਾਤਾ ਦੀ ਨੂੰਹ ਜਿਹਦਾ ਪਤੀ ਜਿਹੜਾ ਹੈ ਉਹ ਚਲਿਆ ਗਿਆ। ਸੋ ਘਰ ਸੁੰਨਾ ਹੋ ਗਿਆ। ਇਹ ਇਹੋ ਜਿਹੇ ਪਤਾ ਨਹੀਂ ਕਿੰਨੇ ਘਰ ਹੋਣਗੇ, ਪਰ ਇਹ ਕਹਾਣੀ ਬਹੁਤ ਭਿਆਨਕ ਹੈ ਕਿ ਇੱਕ ਘਰ ਚੋਂ ਛੇ ਬੰਦਿਆਂ ਦਾ ਚਲੇ ਜਾਣਾ, ਛੇ ਪੁੱਤਰਾਂ ਦਾ ਚਲੇ ਜਾਣਾ, ਘਰ ਸੁੰਨਾ ਹੋ ਜਾਣਾ, ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਾ ਰਹਿਣਾ, ਇਕੱਲੀਆਂ ਔਰਤਾਂ ਨੇ ਰਹਿ ਜਾਣਾ, ਤੇ ਉਹ ਵੀ ਕਿਹਦੇ ਆਸਰੇ ਇਹ ਕੋਈ ਪਤਾ ਨਹੀਂ। ਇੱਕ ਬੱਚਾ ਵੀ ਕਿਸੇ ਮਾਂ ਦਾ ਚਲਿਆ ਜਾਵੇ ਉਹ ਤੋਂ ਸਹਾਰਿਆ ਨਹੀਂ ਜਾਂਦਾ। ਇੱਕ ਮਾਂ ਆਪਦੇ ਛੇ ਛੇ ਬੱਚੇ ਤੋਰ ਚੁੱਕੀ ਹੈ ਤੇ ਅੱਜ ਕਹਿੰਦੀ ਹੈ ਕਿ ਮਰਿਆ ਨਹੀਂ ਜਾਂਦਾ ਮਰਿਆਂ ਦੇ ਨਾਲ, ਪਰ ਹਾਲਾਤ ਕੁਝ ਨਹੀਂ ਹੈ। ਤਾਂ ਇਹ ਹਾਲਤ ਹੈ ਪੰਜਾਬ ਦੀ, ਇਸ ਤਰੀਕੇ ਦੇ ਹਾਲਾਤ ਹੈ। ਗੱਲਬਾਤ ਕਰਦੇ ਹਾਂ ਇਸ ਪਰਿਵਾਰ ਦੇ ਨਾਲ। ਜਿੰਨੀਆਂ ਮਾਂ ਫੋਟੋਆਂ ਫੜੀਆਂ ਸਾਡੇ ਤੋਂ ਤੁਹਾਡੇ ਪੁੱਤਰ ਹੈ?
ਹਾਂਜੀ, ਸਾਰੇ ਮੇਰੇ ਮੁੰਡੇ।
ਕੋਈ ਨਹੀਂ, ਕੋਈ ਨਹੀਂ, ਕਰ ਲੈਂਦੇ। ਕਿਵੇਂ ਕਿਵੇਂ ਇਹਨਾਂ ਦੀ ਹੁੰਦੀ ਹੈ ਮਾਤਾ ਡੈਥ?
ਇਹਨਾਂ ਦੀ ਆ ਵੀ ਚਿੱਟਾ ਲਾਉਂਦਾ ਸੀ ਤੇ ਘਰੇ ਪੁੱਛਦੇ ਸਾਂ, ਆਂਦਾ ਮੈਂ ਲਾਉ ਲਾਉਂਦਾ ਹੀ ਨਹੀਂ ਗਾ, ਐਵੇਂ ਲੋਕੀ ਝੂਠ ਕਰਦਾ ਹੈ।
ਹਾਂ। ਹੂੰ ਹੂੰ
ਤੇ ਇਹਨੂੰ ਵੀ ਕਹਿੰਦੀ ਸਾਂ, ਇਹ ਵੀ ਕਹਿੰਦਾ ਸੀ ਨਹੀਂ ਮੰਮੀ ਮੈਂ ਨਹੀਂ ਲਾਉਣਾ।
ਹੂੰ
ਬਸ ਪਤਾ ਨਹੀਂ ਕਿਵੇਂ ਕਿਸੇ ਮੁੰਡੇ ਨਾਲ ਚਲਾ ਗਈ ਆ, ਉਹਨੇ ਲਵਾ ਤਾ ਤੇ ਚੱਲ ਉੱਥੇ ਮੁੱਕ ਗਿਆ।
ਹੂੰ ਹੂੰ
ਉਹ ਮੁੰਡੇ ਮੁਕੇ ਨੂੰ ਉੱਥੇ ਛੱਡ ਆਇਆ ਨਹਿਰ ਤੋਂ ਪਾਰ ਉਹ।
ਹੂੰ ਹੂੰ
ਤੇ ਸਾਡੇ ਪਿੰਡ ਦੀ ਕੁੜੀ ਉੱਥੇ ਵਿਆਹੀ ਹੋਈ ਸੀ, ਉਹਨੇ ਨੇ ਵੇਖਿਆ ਵੀ ਉੱਥੇ ਰੌਲਾ ਪਾਈ ਖੜੇ ਸੀ ਵੀ ਸ਼ੇਰੇਵਾਲ ਦਾ ਮੁੰਡਾ ਮੁੱਕਾ ਪਈ ਆ।
ਹੂੰ ਹੂੰ
ਉਹਨੇ ਦੇਖਾ ਜਦੋਂ ਉਹਨੇ ਕਿਹਾ ਵੀ ਉਹ ਤਾਂ ਸਾਡੇ ਪਿੰਡ ਦਾ ਮੁੰਡਾ ਵੀ ਜਸਵੀਰ ਏ।
ਹੂੰ
ਤੇ ਉਹਨੇ ਫਿਰ ਫੋਨ ਕੀਤਾ ਸੀ, ਗੁਰਦੁਆਰੇ ਸੇਵਾ ਤੇ ਸੀ ਬਾਬੇ ਲਾਲ ਸਿੰਘ ਥਾਂ ਤੇ।
ਠੀਕ ਹੈ ਜੀ।
ਫਿਰ ਸਾਡੇ ਵਾਲੇ ਫੋਨ ਆਇਆ, ਫਿਰ ਅਸੀਂ ਇੱਥੋਂ ਰੋਂਦੇ ਕਰਲਾਉਂਦੇ ਗਏ ਤੇ ਅੱਗੋਂ ਮੇਰਾ ਪੁੱਤਰ ਪਿਆ ਉਵੇਂ ਧਰੂ ਕੇ ਪਰਾਂ ਸੱਟਿਆ ਪਿਆ ਨਹਿਰ ਤੋਂ ਪਾਰ ਬੂਟਾਂ ਦੇ ਵਿੱਚ।
ਹੂੰ ਬੂਟਿਆਂ ਦੇ ਵਿੱਚ।
ਹਾਂਜੀ,
ਕੀ ਹਾਲਤ ਸੀ ਉਦੋਂ ਉੱਥੇ ਪਿਆ ਸੀ ਉਹ?
ਉਵੇਂ ਪਿਆ ਸੀ, ਮੁੱਕਾ ਪਿਆ ਸੀ। ਤੇ ਜਿਹੜਾ ਮੁੰਡਾ ਨਾਲ ਸੀ ਜਿਹੜਾ ਟੀਕੇ ਦੇ ਲਾਉਣ ਵਾਲਾ, ਆਪ ਤਾਂ ਘਰੇ ਆ ਗਿਆ ਤੇ ਉਹਨੂੰ ਵਿੱਚੇ ਛੱਡ ਆਇਆ।
ਹੂੰ ਓਕੇ, ਟੀਕਾ ਲੱਗਿਆ ਵਾ ਸੀ ਉਦੋਂ ਇਹਦੇ?
ਨਹੀਂ, ਠੀਕ ਆ, ਉਂਝ ਰੋਣ ਪਿਆ ਖੜਾ ਸੀ ਤੇ ਠੀਕ ਆ, ਉਹ ਖਿੱਚ ਕੇ ਤੇ ਸੱਟ ਗਈ ਆ ਕਿਤੇ ਨੂੰ।
ਟੀਕਾ ਕਿਤੇ ਸਿੱਟ ਗਿਆ ਹੈ?
ਹਾਂਜੀ, ਫਿਰ ਘਰੇ ਆ ਗਈ ਆ।
ਮਤਲਬ
ਫਿਰ ਅਸੀਂ ਉੱਥੇ ਧਰਨਾ ਲਾਇਆ ਵੀ ਅਸੀਂ ਆਖਿਆ ਵੀ ਅਸੀਂ ਜਿੱਥੋਂ ਤੱਕ ਵੀ ਅਸੀਂ ਸਾਡੀ ਕਾਰਵਾਰ ਨਹੀਂ ਹੁੰਦੀ ਉੱਥੋਂ ਤੱਕ ਅਸੀਂ ਮੰਜਾ ਨਹੀਂ ਚੱਕਣਾ।
ਹੂੰ
ਫਿਰ ਅਸੀਂ ਚੌਂਕੀ ਵਾਲਿਆਂ ਨੂੰ ਇਤਲਾਹ ਕੀਤੀ ਏ ਵੀ ਇਸ ਤਰ੍ਹਾਂ ਸਾਡਾ ਮੁੰਡਾ ਮੁੱਕ ਗਿਆ।
ਹੂੰ ਹੂੰ
ਫਿਰ ਉਹ ਆਏ, ਉਹ ਕਹਿੰਦੇ ਮੰਜਾ ਪਾਸੇ ਕਰੋ, ਅਸੀਂ ਇੱਕ ਮੰਜਾ ਨਹੀਂ ਪਾਸੇ ਕਰਨਾ ਜਿੱਥੋਂ ਤੱਕ ਸਾਡੀ ਸੁਣੀਂਦ ਨਹੀਂ ਹੁੰਦੀ ਏ।
ਹੂੰ ਹੂੰ
ਫਿਰ ਵੀ ਜਿਹੜੀ ਬੁੜੀ ਵੇਚਦੀ ਸੀ ਅੱਗੇ ਦਸ ਪੰਦਰਾਂ ਦਿਨ ਅੱਗੇ ਉਹਦਾ ਬੰਦਾ ਮੋ ਦੂਜਾ ਫੜਾ ਗਈ ਚਿੱਟੇ ਵਿੱਚ, ਫਿਰ ਉਹ ਫੜੀ ਗਈ ਦੂਜਾ ਕੇ ਉਹਦੇ ਕੋਲ ਲੈ ਕੇ ਖਾਂਦੇ ਪਏ ਨੇ।
ਹੂੰ ਹੂੰ
ਤੇ ਉਹ ਵੀ ਜਦੋਂ ਪੁਲਿਸ ਵਾਲੇ ਗਏ, ਸਾਡੇ ਬੰਦੇ ਨਾਲ ਲੱਗ ਗਏ ਲੈ ਕੇ, ਉਹ ਅੱਗੇ ਲੁੱਕ ਗਈ ਕਿਤੇ ਜੰਦਰੇ ਬੂਹੇ ਲਾ ਕੇ, ਵੀ ਉਹਨੂੰ ਪਤਾ ਲੱਗ ਗਿਆ ਵੀ ਮੁੰਡਾ ਮੁੱਕ ਗਿਆ।
ਹੂੰ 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 ਇਹ ਕਿੱਥੇ ਕਿੱਥੇ ਵੇਚਦੀ ਆ ਉਹ?
ਹਾਂਜੀ, ਉਹ ਧੱਕੇ ਵਾਸਤੇ।
ਧੱਕੇ ਬਸਤੀ?
ਹਾਂਜੀ, ਬਾਬੇ ਘੋੜਾ ਦੀ ਥਾਂ 'ਤੇ।
ਇਹ ਧੱਕਾ ਬਸਤੀ ਕਿੱਥੇ ਰਹਿ ਜਾਂਦੀ ਹੈ?
ਉਹ ਗਿੱਦੜ ਪਿੰਡ ਤੋਂ ਅੱਗੇ ਪਿੱਛੇ।
ਗਿੱਦੜ ਪਿੰਡੀ ਤੋਂ ਅੱਗੇ।
ਹਾਂ, ਪਿੱਛੇ।
ਉੱਥੇ ਚਿੱਟਾ ਵਿਕਦਾ?
ਹਾਂਜੀ, ਫੁੱਲ ਵਟਾ ਫੁੱਲ ਵਿਕਦਾ ਹੈ।
ਤੁਹਾਡੇ ਹੀ ਮੁੰਡੇ ਆ ਕਿ ਹੋਰ ਵੀ ਮੁੰਡੇ ਪਿੰਡ ਦੇ ਕਿ ਇਹ- ਇਹ-
ਵਾਧੂ ਵਾਧੂ ਇੱਥੇ ਕਈ ਮੁੱਕੇ ਪਏ ਨੂੰ ਪਿੰਡਾਂ ਪਿੰਡਾਂ ਵਿੱਚ, ਜਿਹੜੇ ਟੀਕਾ ਲਾਉਂਦੇ ਸਭ ਮੁੱਕ ਗਏ ਨੂੰ।
ਹੂੰ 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 ਜਿਵੇਂ ਦੇਣੇ ਆ ਦੋ ਹਜ਼ਾਰ ਇੱਕੀ ਚ ਮੌਤ ਇੱਕ ਬੱਚੇ ਦੀ, ਇੱਕ ਦੀ ਦੋ ਹਜ਼ਾਰ ਬਾਈ ਚ, ਇੱਕ ਦੀ ਦੋ ਹਜ਼ਾਰ ਇੱਕੀ ਚ, ਕੋਈ ਕੋਈ ਸਾਲ ਸੁੱਕਾ ਜਾਂਦਾ ਜੀ ਇਹ ਚ?
ਹਾਂਜੀ।
ਪਰ
ਨਹੀਂ ਨਹੀਂ, ਸਾਲ ਤਾਂ ਕੋਈ ਸੁੱਕਾ ਗਿਆ ਹੀ ਨਹੀਂ,
ਨਹੀਂ ਨਹੀਂ, ਕੋਈ ਨਹੀਂ
ਹਾਂਜੀ,
ਕੋਈ ਨਹੀਂ ਸਾਲ ਸੁੱਕਾ
ਗਿਆ ਹੀ ਨਹੀਂ
ਕੋਈ
ਗਿਆ।
ਗਾ ਗਿਆ।
ਸਾਲ ਨਹੀਂ ਸੁੱਕਾ ਗਿਆ।
ਨਾ ਨਾ,
ਹੋਰ
ਹੂੰ
ਕੋਈ ਨਹੀਂ, ਸਾਡੇ ਸਾਲ ਪਰ ਬਣਨੀ ਆਉਂਦੀ ਬਸ।
ਹੋਰ
ਹੂੰ ਕੋਈ ਨਾ ਕੋਈ ਮਤਲਬ ਇੱਕ ਇੱਕ ਬੰਦੇ ਦੀ ਜਣਿਆ ਜਾਂਦਾ ਹੈ।
ਹਾਂ। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਹੂੰ
ਪਰ ਨਸ਼ਾ ਬਸ ਬੰਦ ਹੋ ਜਾਵੇ ਬਸ, ਸਾਨੂੰ ਹੋਰ ਕੁਛ ਵੀ ਨਹੀਂ ਚਾਹੀਦਾ।
ਨਸ਼ਾ
ਹਾਂ, ਕਿਸ
ਹਾਂ ਬਸ, ਹਾਂ, ਨਸ਼ਾ ਨਹੀਂ ਬੰਦ ਇੱਥੇ
ਬੰਦ ਨਹੀਂ ਹੋਇਆ?
ਕੋਈ ਕਿਸੇ ਦੇ ਬੱਚੇ, ਚਲੋ ਸਾ ਮੇਰੇ ਤਾਂ ਬੱਚੇ ਗਏ ਚਲੇ, ਚਲੋ ਕਈਆਂ ਦੇ ਮਾਈ ਦੇ ਬੱਚੇ ਬਚ ਜਾਵਣ ਤਾਂ ਆਪਾਂ ਆਨੇ ਵੀ ਚਲੋ ਇਹ ਕੰਮ ਬੰਦ ਹੋ ਜਾਵੇ ਤਾਂ ਚੰਗੀ ਗੱਲ ਏ।
ਹੁੰਦਾ।
ਬਹੁਤ ਸਰਕਾਰ ਵੀ ਲੈ ਦੇ ਤੇ ਖਾ ਕੇ ਤੇ ਛੱਡ ਦਿੰਦੀ ਏ।
ਚੱਲ ਸਾਡਾ ਤਾਂ ਚੱਲ ਘਰ ਖਾਲੀ ਹੋ ਗਈ ਆ ਬਈ,
ਹਾਂ।
ਹੂੰ
ਤੇ ਚੱਲ ਦੂਜੇ ਬਚ ਜਾਵਣ ਜਿਹੜੀ ਹੁਣ ਵਾਲੀ ਪਨੀਰੀ ਹੈਗੀ।
ਹੂੰ ਤੁਹਾ- ਤੁਹਾਡੇ ਕਿੰਨੇ ਬੱਚੇ ਸੀ ਮਾਤਾ?
ਆ ਮੇਰੇ ਵੇਖ ਲੈ ਸੱਤ ਮੁੰਡੇ, ਛੇ ਮੁੰਡੇ ਸੀ, ਸੱਤਵਾਂ ਘਰ ਵਾਲਾ।
ਛੇ ਦੇ ਛੇ ਮੁੰਡੇ ਹੀ ਚਲੇ ਗਏ?
ਹਾਂ, ਛੇ ਦੇ ਛੇ ਮੁੰਡੇ ਚਲੇ ਗਏ ਨੇ, ਤੁਸੀਂ ਆਪ ਹੀ ਦੇਖੀ ਜਾਂਦੇ ਜੇ।
ਹੂੰ ਘਰ ਹੀ ਖਾਲੀ ਹੋ ਗਿਆ ਹੈ ਤੁਹਾਡਾ?
ਹਾਂਜੀ, ਖਾਲੀ ਹੋ ਗਏ, ਖਾਲੀ। ਅਸੀਂ ਦੋ ਨੌ ਸੱਸ ਆਏ ਤੇ ਇੱਕ ਜਿਹੜੀ ਉਹਦੇ ਘਰ ਵਾਲੀ ਰੁੱਸੀ ਹੋਈ ਏ, ਉਦੋਂ ਮੇਰਾ ਮੁੰਡਾ ਵੀ ਪੀਂਦਾ ਖਾਂਦਾ ਸੀ ਤੇ ਉਹ ਚਲੀ ਗਈ।
ਹੂੰ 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 ਹੂੰ
ਉਹਦਾ ਐਡਾ ਕੋ ਬੇਟਾ ਏ, ਉਹ ਆਦੇ ਪੇਕਾ ਕੋਲ ਹੀ ਏ। ਅਸੀਂ ਲੈਣ ਗਏ ਸਾਂ, ਕਹਿੰਦੀ ਸੀ ਮੈਂ ਤਲਾਕ ਲੈਣਾ। ਮੈਂ ਕਿਹਾ ਅਸੀਂ ਤਲਾਕ ਨਹੀਂ ਦੇਣਾ।
ਹੂੰ ਕਿੰਨੇ ਮੁੰਡੇ ਨਸ਼ੇ ਦੇ ਕਰਕੇ ਗਏ ਆ?
ਹਾਂਜੀ। ਇਹ ਦੋ ਤਾਂ ਗਏ ਪੱਕੇ ਆ ਜਿਹੜੇ ਨੂੰ।
ਹਾਂ,
ਹਾਂ, ਤੇ ਇਹਨੂੰ ਟੀਵੀ ਸੀਗੀ।
ਉਂਝ ਤਾਂ ਫਿਰ ਸਾਰੇ ਹੀ ਖਾਂ ਦੂਜੇ ਖਾਂਦੇ ਪੀਂਦੇ ਸੀ, ਨਸ਼ਾ ਹੀ ਲਾਉਂਦੇ
ਸਾਰੇ
ਦਾਰੂ ਦੂਰੂ ਆ
ਸੀ।
ਹੀ ਖਾਂਦੇ ਪੀਂਦੇ
ਹਾਂਜੀ,
ਵੀ ਦਾਰੂ
ਸੀ,
ਸਾਰੇ, ਹਾਂਜੀ।
ਪੀ ਲੈਂਦਾ ਸੀ, ਉਹ ਵੀ ਪੀ ਲੈਂਦਾ ਸੀ।
ਮਤਲਬ ਕਿਤੇ ਨਾ ਕਿਤੇ ਸਾਰੇ ਹੀ ਨਸ਼ੇ ਦੀ ਭੇਟ ਹੀ ਚੜ ਗਏ।
ਹਾਂਜੀ, ਸਾਰੇ ਬਸ ਨਸ਼ੇ ਦੀ ਬਸ ਗਏ ਨਸ਼ੇ 'ਚ ਹੀ ਸਾਰੇ।
ਹੂੰ ਨਸ਼ੇ ਨੇ ਤੁਹਾਡਾ ਘਰ ਵਿਹਲਾ ਕਰਤਾ।
ਕਰ ਦਿੱਤਾ, ਕਰ ਦਿੱਤਾ ਵੇਲਾ ਭਾਈ।
ਹਾਂ, ਵਿਹਲਾ ਕਰ ਦਿੱਤਾ ਘਰ, ਬਸ ਵਿਹਲਾ ਕਰ ਦਿੱਤਾ। ਹਾਂਜੀ।
ਹੂੰ ਮਤਲਬ ਇੱਕ ਮਾਂ ਲਈ ਪੁੱਤ ਬਹੁਤ ਸਭ ਤੋਂ, ਮਤਲਬ ਜਿਹਨੂੰ ਕਹਿੰਦੇ ਉਹਦਾ ਜਿਗਰ ਦਾ ਟੋਟਾ ਹੁੰਦਾ ਹੈ ਉਹਦਾ ਖਾ।
ਮੈਂ ਕਹਿੰਦੀ ਸਾਂ ਵੀ ਚੱਲ ਮੇਰਾ ਆ ਪੁੱਤਰ ਫਿਰਦਾ, ਮੈਂ ਦੂਜੇ ਮੁੰਡੇ ਨਹੀਂ ਬੁੱਝੇ ਸੀਗੇ ਇਹਦੇ ਸਿਰ ਤੇ, ਤੇ ਉਹ ਵੀ ਮੈਨੂੰ ਛੱਡ ਗਿਆ, ਮੇਰੇ ਵਿੱਚੇ ਬਾਹਰ ਸੱਟ ਗਿਆ।
ਹੂੰ
ਮੈਂ ਹੁਣ ਕਿੰਦੇ ਜੋਗੀ ਰਹਿ ਗਈ?
ਹੂੰ ਹੂੰ
ਮੈਨੂੰ ਕੌਣ ਕਮਾ ਕੇ ਖਵਾਵੇਗਾ? ਚਲੋ ਅਸੀਂ ਮਿਹਨਤੀ ਬੰਦੇ ਸਾਂ, ਦੀ ਕਰਕੇ ਖਾਂਦੇ ਸਾਂ।
ਹੂੰ ਕ- ਕਾਰੋਬਾਰ ਪਰਿਵਾਰ ਦਾ ਦਿਹਾੜੀ ਮਜ਼ਦੂਰੀ ਹੈ ਕਿ ਕੁਛ ਹੋਰ?
ਹਾਂਜੀ। ਹਾਂਜੀ, ਦਿਹਾੜੀ ਅਸੀਂ ਮਜਬੂਰੀ ਕਰਦੇ ਸਾਂ।
ਹੂੰ ਫੋ
ਕੋਈ ਸਾਡੀ ਪੈਲੀ ਨਹੀਂ, ਕੋਈ ਦੱਥਾ ਨਹੀਂ, ਕੁਛ ਵੀ ਨਹੀਂ ਹੈਗਾ।
ਕੁਛ ਨਹੀਂ।
ਹਾਂਜੀ।
ਫੋਟੋਆਂ ਰਹਿ ਗਈਆਂ ਕੱਲੀਆਂ ਹੱਥਾਂ 'ਚ ਜੀ,
ਹਾਂਜੀ, ਬਸ
ਹਾਂਜੀ,
ਬੰਦੇ ਚਲੇ ਗਏ ਹੈ।
ਫੋਟੋ ਹੀ ਰਹਿ ਗਈ, ਬਸ ਬੰਦੇ ਚਲੇ ਗਏ।
ਚਲੇਗਾ ਚਲੇਗਾ।
ਨਾ ਹੁਣ ਸਾਡਾ ਕੋਈ ਕਰਨ ਕਮਾਵਣ ਵਾਲਾ ਹੈਗਾ, ਨਾ
ਹੋਰ
ਹਾਂ,
ਸਾਨੂੰ ਕੋਈ ਖਵਾਵਣ, ਨਾ ਨੌ ਸੱਸ ਹੀ ਆਏ ਅਸੀਂ ਤੇ ਇੱਕ ਸਾਡਾ ਕਾਕਾ ਮੁੰਡਾ,
ਨੌ ਸੱਸ।
ਉਹ ਛੋਟਾ ਜਿਹਾ ਹਾਂ, ਛੋਟਾ
ਉਹ ਛੋਟਾ ਵਿਚਾਰਾ ਦੁਕਾਨ ਤੇ ਲੱਗੇ ਹੋਇਆ।
ਹੂੰ
ਹਾਂਜੀ।
ਜਿਹਾ।
ਡਰ ਤਾਂ ਉਹ ਵੀ ਰਹਿੰਦਾ ਉਹ ਮਨ 'ਚ ਵੀ ਜਾਓ ਜੇ ਹਾਲਾਤ।
ਹਾਂ ਬਸ, ਡਰ ਉਹ ਵੀ ਇਹਦੇ ਵੀ ਰਹਿੰਦਾ ਵੀ ਕਦੇ ਨਸ਼ਾ ਪੱਤਾ ਉਹ ਵੀ ਨਾ ਲਾ ਲਏ।
ਹਾਂ, ਹਾਂਜੀ ਹਾਂਜੀ। ਹਾਂ ਵੀ ਵੇਖੋ ਖਾਈ ਜੀ, ਕੰਮ ਹੀ ਖਰਾਬ ਹੁੰਦਾ ਏ।
ਹੂੰ
ਹੋਰ ਕੀ ਕੀਤਾ ਜਾਵੇ? ਬਹੁਤ ਦੁਖੀ ਹੋ ਗਏ ਹਾਂ ਬਹੁਤ। ਅਸੀਂ ਆਖਿਆ ਵੀ ਵੇਲੇ ਇੰਨੇ ਮੈਂ ਮੁੰਡੇ ਵੀ ਐਡੇ ਵਕਤ ਨਾ ਪਾਲਿਆ ਸੀ ਤੇ ਵੇਖ ਲੈ ਮਿੰਟਾਂ ਦੇ ਵਿੱਚ ਗਏ ਚਲੇ ਗੜ ਪਿੱਛੜ ਹੀ।
ਹੂੰ
ਕੀ ਕੀਤਾ ਜਾਵੇ?
ਮਤਲਬ ਜਿਹੜਾ ਗਰੀਬ ਮਜ਼ਦੂਰ ਆ, ਦਿਹਾੜੀਆਂ ਕਰਕੇ ਆਪਦੇ ਬੱਚੇ ਪਾਲਦਾ ਹੈ।
ਇੱਕ ਹੁਣ ਉਹਨਾਂ ਦੇ ਮਗਰ ਅਸੀਂ ਮਾਰ ਨਹੀਂ ਸਕਨੇ ਆ ਵੀ ਉਹ ਮੁੱਕ ਗਿਆ, ਅਸੀਂ ਵੀ ਮੁੱਕ ਜਾਈਏ ਤੇ ਚਲੋ ਨਿਬੜ ਜਾਸੀ ਕੰਮ।
ਹਾਂ ਹੂੰ ਮਤਲਬ ਇਹ ਨਸ਼ਾ, ਮਤਲਬ ਜਿਵੇਂ ਤੁਸੀਂ ਕਹਿੰਦੇ ਹੋ, ਕੋਈ ਰੁਕਣ ਦਾ ਨਾਮ ਨਹੀਂ ਹੈ ਨਸ਼ੇ ਦਾ ਹੈ?
ਨਾ ਨਾ,
ਨਹੀਂ ਨਹੀਂ ਨਹੀਂ,
ਹਾਂਜੀ,
ਕੋਈ ਨਹੀਂ, ਕੋਈ ਨਹੀਂ, ਕੋਈ ਕੰਟਰੋਲ ਨਹੀਂ ਇੱਥੇ ਹੋਇਆ।
ਕੋਈ ਕੰਟਰੋਲ ਨਹੀਂ ਹੈ।
ਬੜੇ ਰੁੰਨੇ ਕੀਤੇ ਆ ਵੀ ਬੰਦ ਹੋਵੇ ਬੰਦ, ਕੋਈ ਬੰਦ ਨਹੀਂ ਹੋਇਆ।
ਹੂੰ
ਪੁਲਿਸ ਵਾਲੇ ਪੈਸੇ ਲੈ ਕੇ ਤੇ ਉਹਨਾਂ ਨੂੰ ਛੱਡ ਦਿੰਦੇ ਸੀ।
ਹੂੰ
ਉਹਨਾਂ ਦਾ ਪੈਸਾ ਦਾ ਮਕ ਮਤਬਲ ਸੀ, ਬੰਦਾ ਦਾ ਥੋੜ੍ਹਾ ਸੀ।
ਹੂੰ ਹੂੰ
ਐ ਮੁਸਲਾਂ ਨੇ ਹਿੰਦੁਸਤਾਨ ਖਾਲੀ ਕਰਨਾ, ਉਹਨਾਂ ਨੇ ਕਰ ਦੇਣਾ ਹੈ ਬਸ।
ਹੂੰ ਹੂੰ ਹੂੰ
ਮੁਸਲੇ ਵੱਲੋਂ ਹੀ ਹੁੰਦਾ ਪਿਆ ਹੈ ਚਿੱਟਾ, ਹਾਂ, ਹੋਰ ਕੋਈ ਇੱਥੋਂ ਤਾਂ ਬਣਦਾ ਨਹੀਂ ਪਿਆ ਹੈ।
ਹੂੰ
ਤੇ ਇੰਨੇ ਇੰਨੇ ਰੁਪਈਏ ਲੋਕੀ ਵੱਟਦਾ ਹੈ ਤੇ ਆਪਦੇ ਵਰਤਦਾ ਪਿਆ ਹੈ, ਤੇ ਉਹ ਉਹਨਾਂ ਨੂੰ ਪੈਸੇ ਟਿਕਣ ਨਹੀਂ ਦਿੰਦੇ ਲੋਕਾਂ ਨੂੰ।
ਹਾਂ ਹੂੰ। ਅੱਛਾ, ਜਦੋਂ ਨਸ਼ੇ ਕਰਕੇ ਇਹ ਮਤਲਬ ਅ, ਕ- ਕੰਮ ਧੰਦਾ ਜਿਹੜਾ ਕਰਦੇ ਹੋਣਗੇ, ਉਹ ਵੀ ਨਸ਼ੇ ਤੇ ਹੀ ਲੱਗ ਜਾਂਦਾ ਹੋਊ।
ਹਾਂਜੀ ਹਾਂਜੀ, ਸਾਡੇ ਤਾਂ ਦੋਨਾਂ ਨੌ ਸੱਸ ਦੀ ਪਿਲਸਣ ਲੱਗੀ ਹੋਈ ਹੈ, ਇਹਨਾਂ ਮਾਂ ਪੁੱਤਰਾਂ ਦੀ, ਤੇ
ਬਸ ਸੱਚੀ ਗੱਲ ਗੱਲ ਨਸ਼ੇ
ਹਾਂ,
ਮੇਰੀ ਤਾਂ ਪਿਲਸਣ ਵਿੱਚ ਵੀ ਵਰਤਨੇ ਆ।
ਇਹ ਤੁਹਾਡਾ ਪਤੀ ਸੀ?
ਹਾਂਜੀ, ਇਹਦਾ ਸੀ।
ਹਾਂਜੀ, ਇਹ ਮੇਰਾ ਘਰ ਵਾ।
ਇਹ ਤੁਹਾਡਾ ਪਤੀ ਸੀ, ਹੈਂ?
ਹਾਂਜੀ ਹਾਂਜੀ, ਮੇਰਾ ਪਤੀ ਹੈ।
ਹਾਂ
ਹੂੰ।
ਹਾਂਜੀ।
ਮਤਲਬ ਘਰ ਚੋਂ ਇੱਕ ਜੀ ਵੀ ਚਲਿਆ ਜਾਵੇ, ਘਰ ਮੂਧਾ ਵੱਜ ਜਾਂਦਾ।
ਹਾਂ,
ਤੁਹਾਡੇ ਤਾਂ ਛੇ ਛੇ ਸੱਤ ਸੱਤ ਜੀ
ਹੁਣ ਕੀ ਕੀਤਾ ਜਾਵੇ?
ਹਾਂ, ਬਸ ਸਾਡੇ ਤਾਂ ਸਾਰਾ ਪਰਿਵਾਰ ਹੀ ਬਸ, ਅਸੀਂ ਤਿੰਨ ਜੀ ਰਹਿ ਗਏ ਬਸ ਘਰ 'ਚ ਬਸ।
ਜਿਹੜਾ ਕੀਤੀ ਬੈਠੇ ਆ ਉਹਨਾਂ ਦੇ ਮਗਰ ਨਹੀਂ ਮਾਰ ਸਕਨੇ ਆ, ਹੁਣ ਕੀ ਕੀਤਾ ਜਾਵੇ?
ਹੈਂ।
ਹੁਣ ਵਿਚਾਰਾ ਛੋਟਾ ਜਿਹਾ ਤੇ ਉਹ ਕੰਮ ਵਿਚਾਰਾ ਲੱਗਾ ਫਿਰਦਾ।
ਹੂੰ
ਹੋਰ ਵੀ ਹੁਣ ਅਸੀਂ ਕੀ ਕਰਾਂਗੇ?
ਹੂੰ
ਸਾਨੂੰ ਹੁਣ ਕੋ ਕੋਈ ਨਹੀਂ ਬੈਠਾ ਕਮਾਈ ਤੇ ਕਰਨ ਵਾਲਾ ਜਿਹੜਾ ਵੀ ਅਸੀਂ ਆਪ ਜਿਹੜੇ
ਹੁਣ ਸਾਡਾ ਕੋਈ ਕਰਨ ਵਾਲਾ ਨਾ ਕਮਾਵਣ ਵਾਲਾ, ਬਸ
ਹੂੰ
ਉਹਨਾਂ ਦੇ ਸਿਰ ਤੇ ਦਿਨ ਕੱਟ ਗਏ ਆ, ਪਤਾ ਕਿਵੇਂ
ਅਸੀਂ ਆਦੀ ਤਿੰਨ ਜੀ ਹੈਗੇ ਆ ਬਸ।
ਹੂੰ ਹੂੰ।
ਦਿਨ ਕੱਟਾਂਗੇ ਅਸੀਂ? ਹੈਂ।
ਹੁਣ ਸਾਡਾ ਪਤਾ ਕਿਵੇਂ ਗੁਜ਼ਾਰਾ ਹੋਵੇਗਾ, ਕਿਵੇਂ ਨਾ ਹੋਵੇਗਾ।
ਹੁਣ ਤਾਂ ਚਲੋ ਆ, ਲੋਕ ਆਈ ਜਾਂਦੇ ਆ ਤੁਹਾਡੇ ਨਾਲ ਦੁੱਖ ਸੁੱਖ ਕਰਨ, ਪਰ ਜਦੋਂ ਇਹ ਹਟ ਜਾਣਗੇ, ਉਹ ਤਾਂ ਘਰ ਖਾਣ ਨੂੰ ਹੀ ਆਉਂਦਾ।
ਹਾਂਜੀ, ਫਿਰ ਅਸੀਂ ਤਿੰਨ ਜੀ ਵੀ ਰਹਿ ਜਾਵਾਂਗੇ, ਫਿਰ ਕੀ ਕਰਾਂਗੇ ਅਸੀਂ ਵੀ ਜਦੋਂ ਕੋਈ ਪਰਿਵਾਰ ਦੂਜਾ ਨਾ ਨਿਗੇ ਆਇਆ ਤਾਂ।
ਹੂੰ।
ਕੀ ਕੀਤਾ ਜਾਵੇ? ਬਹੁਤ
ਚਿੱਟੇ ਨੇ ਤੁਹਾਡੀ, ਨਸ਼ੇ ਨੇ ਤੁਹਾਡੀ ਜ਼ਿੰਦਗੀ ਬਰਬਾਦ ਕਰਤੀ।
ਬਰਬਾਦ ਕਰ ਦਿੱਤੀ, ਕਰ ਦਿੱਤੀ ਬਾਈ।
ਹੂੰ
ਇਹ ਨਾ ਆਵੇ ਨਸ਼ਾ ਤੇ ਨਾ ਕੋਈ ਖਾਵੇ ਨਾ ਤੇ ਨਾ ਕੋਈ ਕੰਮ ਹੋਵੇ ਆ।
ਹਾਂ, ਮਤਲਬ ਜਿਹੜੀ ਉਹ ਤੁਸੀਂ ਔਰਤ ਦਾ ਨਾਮ ਲੈਣੇ, ਉਹ ਸ਼ਰੇਆਮ ਵੇਚਦੀ ਹੈ।
ਹਾਂਜੀ, ਸ਼ਰੇਆਮ ਹੁੰਦਾ ਬੰਦਾ ਫੜੀਚਾ ਪਈ ਤੇ ਤੂੰ ਉਹ ਫੜ ਵੇਚਣ ਲੱਗ ਪਈ,
ਹਾਂਜੀ ਹਾਂਜੀ।
ਹੂੰ
ਤੇ ਉਹਨੇ ਸਮਾਨ ਵੀ ਚੱਕ ਕੇ ਲੈ ਗਈ ਕਿਤੇ ਆਸੇ ਪਾਸੇ।
ਹੂੰ।
ਹਾਂਜੀ।
ਕੀ ਹਾਲ ਹੈ ਸਰਪੰਚ ਸਾਹਿਬ ਨਸ਼ੇ ਦਾ, ਜਿਵੇਂ ਇਧਰ ਕਹਿੰਦੇ ਹੈਗੇ?
ਨਸ਼ੇ ਦਾ ਜੀ ਇੱਦਾਂ ਗਏ, ਇਹ ਮੁੰਡਾ ਜਸਵੀਰ ਸਿੰਘ ਇੱਥੇ ਵਧੀਆ ਸੇਵਾ ਕਰ ਰਿਹਾ ਸੀ ਬਾਬੇ ਲਾਲ ਸਿੰਘ ਦੀ ਜਗ੍ਹਾ 'ਤੇ।
ਹੂੰ
ਇਹ ਨਾਲ ਜਿਹੜਾ ਮੁੰਡਾ ਹਰਪ੍ਰੀਤ ਸਿੰਘ ਮੰਨੀ ਸੀਗਾ, ਇਹ ਦੋਨੇ ਜਣੇ ਜੋਟੀ ਬਣਾ ਕੇ ਮੈਨੂੰ ਵੀ ਗੱਡੀ ਮੇਰੀ ਕ੍ਰੋਸ ਕਰਾਈ ਇਹਨਾਂ ਨੇ।
ਹੂੰ
ਮੈਂ ਘਰ ਜਾ ਰਿਹਾ ਸੀ ਫੈਮਿਲੀ ਦੇ ਨਾਲ ਅਤੇ ਇਹ ਉੱਧਰ ਨੂੰ ਚਲੇ ਗਏ।
ਹਾਂ ਹੂੰ
ਤਕਰੀਬਨ ਪੰਜ ਕੁ ਵਜੇ ਮੈਂ ਦੁਬਾਰਾ ਫਿਰ ਇੱਥੇ ਆਉਣਾ ਸੀ ਸੰਗਤ ਨੂੰ ਦੇਖਣ, ਅਤੇ ਉਦੋਂ ਨੂੰ ਮੈਨੂੰ ਫੋਨ ਆ ਗਿਆ ਮੇਰੇ ਡਰਾਈਵਰ ਦਾ, ਮੈਨੂੰ ਕਹਿੰਦਾ ਵੀ ਸਰਪੰਚ ਸਾਹਿਬ ਜਲਦੀ ਪਹੁੰਚ, ਵੀ ਜਸਵੀਰ ਸਿੰਘ ਦੀ ਵੀ ਡੈਥ ਮਲਸੀਆਂ ਖੋਲਿਆਂ ਵਾਲੇ ਪੁਲ 'ਤੇ ਹੋਈ ਪਈ ਹੈ ਅਤੇ ਵੀ ਮੈਨੂੰ ਲੱਗਦਾ ਵੀ ਉਹਨੇ ਡਰੱਗ ਲੈ ਲਈ ਹੈ।
ਹੂੰ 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 ਹੂੰ
ਨਾ ਕਿ ਬਹੁਤ ਮੁੰਡਾ ਵਧੀਆ ਸੀਗਾ, ਬੁਲਾਉਂਦਾ ਸੀ ਸਾਨੂੰ ਵਧੀਆ, ਸਾਡੇ ਨਾਲ ਵੀ ਰਹਿੰਦਾ ਸੀਗਾ।
ਹੂੰ ਹੂੰ
ਅਤੇ ਜ਼ਿਆਦਾਤਰ ਮੁੰਡੇ ਆਹ ਰਾਜੂ ਮੁੰਡਾ, ਇਹ ਵੀ ਡਰਾਈਵਰੀ ਕਰਦਾ ਸੀ ਮੇਰੇ ਨਾਲ, ਕੰਬਾਈਨ ਚਲਾਉਂਦਾ ਸੀ ਆਪਣੀ, ਅਤੇ ਇਹ ਸ਼ਰਾਬ ਦਾ ਸੇਵਨ ਸੂਵਨ ਕਰਦਾ ਸੀਗਾ।
ਹੂੰ ਹੂੰ ਹੂੰ
ਅਤੇ ਪਿਤਾ ਇਹਨਾਂ ਦੇ ਵੀ ਟਰੈਕਟਰ ਥੱਲੇ ਆ ਕੇ ਡੈਥ ਹੋਈ ਸੀਗੀ ਇਹਨਾਂ ਦੀ, ਕੋਈ ਦੋ ਹਜ਼ਾਰ ਬਾਈ 'ਚ, ਇੱਕੀ 'ਚ।
ਹੂੰ ਹੂੰ ਹੂੰ
ਅਤੇ ਬਾਕੀ ਮੁੰਡੇ ਇੱਕ ਨੂੰ ਲੀਵਰ ਦੀ ਇਨਫੈਕਸ਼ਨ ਸੀਗੀ।
ਹੂੰ
ਜਸਵੰਤ ਮੁੰਡਾ ਹੈਗਾ, ਉਹ ਦੋ ਹਜ਼ਾਰ ਇੱਕੀ 'ਚ ਡੈਥ ਹੋਈ ਉਹਦੀ। ਉਹ ਦਾ ਦਾਰੂ ਦਾ ਸੇਵਨ ਕਰਦਾ ਸੀ, ਕਿਉਂਕਿ ਸਾਡੇ ਇੱਥੇ ਰੂੜੀ ਮਾਰਕਾ ਜੀ ਬਾਹਲੀ ਚੱਲਦੀ ਆ, ਉਹਦੇ ਨਾਲ ਨਹੀਂ ਕੰਟਰੋਲ ਹੋਇਆ ਇਹਨਾਂ ਨੇ ਦਾਰੂ ਦੂਰੂ ਜ਼ਿਆਦਾ ਪੀਣ ਕਰਕੇ।
ਹੂੰ ਹੂੰ ਹੂੰ
ਅਤੇ ਇਹ ਮੁੰਡਾ ਵਧੀਆ ਸੀਗਾ, ਇਹ ਤਾਂ ਮੈਨੂੰ ਵੀ ਨਹੀਂ ਪਤਾ ਸੀਗਾ ਵੀ ਇਹ ਡਰੱਗ ਦਾ ਸੇਵਨ ਕਰਦਾ। ਕੋਈ ਗੋਲੀ ਗੋਲੀ ਦਾ ਤਾਂ ਮੈਨੂੰ ਪਤਾ ਸੀਗਾ ਵੀ ਗੋਲੀਆਂ ਗੋਲੀਆਂ ਖਾ ਲੈਂਦੇ ਨੇ ਮੁੰਡੇ, ਅੱਜ ਕੱਲ੍ਹ ਆਹ ਪ੍ਰੇਗਾ ਚੱਲਿਆ ਹੋਇਆ।
ਹੂੰ ਹੂੰ
ਅਤੇ ਅਸੀਂ ਮੈਂ ਵੀ ਇਹਨਾਂ ਨੂੰ ਰੋਕਦਾ ਰਹਿੰਦਾ ਸੀ, ਮੈਂ ਵੀ ਬਹੁਤ ਪਿੰਡ ਵਾਸਤੇ ਮੈਂ ਇਹ ਕੰਮ ਨਸ਼ੇ 'ਤੇ ਹੀ ਕਰ ਰਿਹਾ ਕਿ ਨਸ਼ੇ ਵਾਲੇ ਆਪ ਹੀ ਖੁਦ ਹੀ, ਹਾਂ, ਨਸ਼ੇ ਵਾਲੇ ਖੁਦ ਹੀ ਗਲ ਪੈਣ ਨੂੰ ਆਉਂਦੇ ਨੇ।
ਨਸ਼ੇ ਦੇ ਹਾਲਾਤ ਕੀ ਨੇ? ਹੂੰ ਨਸ਼ੇ ਨਸ਼ੇ ਤੇ ਕੰਟਰੋਲ ਹੈ ਨਹੀਂ ਹਜੇ?
ਦੋ ਤਿੰਨ ਵਾਰੀ ਧਮਕੀਆਂ ਵੀ ਆਈਆਂ ਨੇ। ਹਾਂ, ਹਾਲੇ ਕੋਈ ਕੰਟਰੋਲ ਨਹੀਂ ਹੈਗਾ।
ਹੂੰ
ਅਤੇ ਪਰ ਉਹ ਜਿਹੜੀ ਜਨਾਨੀ ਘਰ ਵਾਲੇ ਨੂੰ ਇੱਕ ਦਿਨ ਪਹਿਲਾਂ ਘਰ ਵਾਲੇ ਨੂੰ ਜੇਲ੍ਹ ਛੱਡ ਕੇ ਲੋਹੜੀ ਵਾਲੇ ਦਿਨ ਪੁਲਿਸ ਗਿੱਦੜਪਿੰਡੀ ਚੌਂਕੀ ਵਾਲੇ, ਦੂਜੇ ਦਿਨ ਉਹ ਆਪ ਵੇਚਣ ਲੱਗ ਗਈ, ਜਨਾਨੀਆਂ ਵੇਚਣ ਲੱਗ ਜਾਂਦੀਆਂ ਨੇ।
ਹੂੰ ਹੂੰ ਹੂੰ
ਖੋਲਿਆਂ ਵਾਲੇ ਪੁਲ 'ਤੇ ਤਾਂ ਬੁਰਾ ਹਾਲ ਹੀ ਆ ਜੀ।
ਹੂੰ
ਨਾਲ ਦੇ ਪਿੰਡ ਸਾਰੇ ਹੀ ਦੁਖੀ ਨੇ, ਉਹ ਸਾਰੇ ਉੱਥੇ ਬੈਠੇ ਨੇ ਨਹਿਰ ਦੇ ਨਾਲ ਨਾਲ, ਨਹਿਰ ਦੀ ਨਹਿਰ ਮਹਿਕ ਜੰਗਲਾਤ ਮਹਿਕਮੇ ਦੀ ਜ਼ਮੀਨ 'ਚ ਬੈਠੇ ਨੇ ਅਤੇ ਉੱਥੇ ਇਹੀ ਕੰਮ ਕਰੀ ਜਾਂਦੇ ਨੇ।
ਹੂੰ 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 ਹੂੰ
ਕੁਛ ਕੁ ਘਰ ਚੰਗੇ ਵੀ ਨੇ ਅਤੇ ਮਾੜੇ ਵੀ ਨੇ, ਬਸ ਇਹੀ ਚੱਲ ਰਿਹਾ ਜੀ।
ਹੂੰ ਮਤਲਬ ਨਸ਼ਾ ਸ਼ਰੇਆਮ ਵਿਕੀ ਜਾਂਦਾ ਉੱਥੇ।
ਹਾਂਜੀ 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 ਹਾਂਜੀ।
ਹੂੰ
ਇਹ ਸਰਕਾਰ ਕ- ਕਰਾ ਸਕਦੀ ਹੈ ਬੰਦ, ਉਹ ਸਭ ਕੁਝ ਕਰਾ ਸਕਦੀ ਹੈ।
ਹੂੰ
ਹੈਂ, ਜਦ ਤੁਸੀਂ ਕਿ ਲੈ ਤੇ ਆਪਣਾ ਪੈਸਾ ਧੇਲਾ ਲੈ ਕੇ ਛੱਡ ਦਿੰਦੇ ਜੇ, ਤੇ ਚਲੋ ਉਹ ਫਿਰ ਕਰਨ ਲੱਗ ਪੈਂਦੇ ਨੇ ਉਹ ਕੰਮ।
ਹੂੰ।